ਜੇ ਤੁਸੀਂ ਵੀ ਆਪਣੀ ਮੈਚਿੰਗ ਦਾ ਰਿਸ਼ਤਾ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਬ੍ਰਾਹਮਣ ਹਿੰਦੂ ਕਾਸਟ ਵਿੱਚੋਂ ਕੈਨੇਡਾ ਤੋਂ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਸ਼ਰਮਾ। ਮੁੰਡੇ ਦੀ ਪੜ੍ਹਾਈ M S C post graduation diploma Canada ਤੋਂ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ। ਪਰਿਵਾਰ ਕੋਲੇ ਵਧੀਆ ਸ਼ਹਿਰੀ ਪ੍ਰਾਪਰਟੀ, ਇੱਕ ਭੈਣ ਮੈਰਿਡ। ਮੁੰਡਾ ਕੈਨੇਡਾ ਐਡਮਿੰਟਨ ਦੇ ਵਿੱਚ ਵਰਕ ਪਰਮਿਟ ਤੇ ਹੈ। ਪੀਆਰ ਅਪਲਾਈ, ਹੋਟਲ ਵਿੱਚ ਜੌਬ ਕਰਦਾ, ਚੰਗੀ ਸੈਲਰੀ, ਬਿਲਕੁਲ ਸ਼ੁੱਧ ਵੈਸ਼ਨੂੰ। ਮੁੰਡਾ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਲੁਧਿਆਣਾ ਸ਼ਹਿਰ ਵਿੱਚ ਪਰਿਵਾਰ ਦੀ ਵਧੀਆ ਕੋਠੀ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਹਿੰਦੂ ਜਨਰਲ ਕਾਸਟ ਵਿੱਚੋਂ ਕੈਨੇਡਾ ਵਿੱਚ ਕਿਸੇ ਵੀ ਪਰਮਿਟ ਤੇ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।